ਖਬਰ ਫਿਲੌਰ ਦੇ ਨਜ਼ਦੀਕੀ ਪਿੰਡ ਨੰਗਲ ਤੋਂ ਹੈ, ਜਿੱਥੇ ਕਿ ਇੱਕ ਚੋਰ ਧਾਰਮਿਕ ਅਸਥਾਨ ਅਤੇ ਘਰ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਇਆ ਲੋਕਾਂ ਦੇ ਹੱਥੇ ਚੜ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਚੋਰ ਚੋਰੀ ਕਰਕੇ ਕੰਧ ਟੱਪ ਰਿਹਾ ਸੀ ਤੇ ਇਸ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ। ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਵਰਿੰਦਰ ਕੁਮਾਰ ਨੇ ਦੱਸਿਆ ਕਿ ਪਿੰਡ ਵਿੱਚ ਲਸੂੜੀ ਵਾਲੀ ਸਰਕਾਰ ਦੀ ਦਰਗਾਹ ਹੈ ਤੇ ਉਸੇ ਹੀ ਦਰਗਾਹ ਤੇ ਇਸ ਚੋਰ ਵੱਲੋਂ ਗੱਲਾ ਤੋੜ ਕੇ ਪੰਦਰਾਂ ਸੌ ਰੁਪਏ ਦੀ ਨਕਦੀ ਕੱਢੀ ਗਈ ਸੀ।
ਹਾਂਜੀ ਭਾਜੀ, ਕੀ ਨਾਮ?
ਮੇਰਾ ਨਾਮ ਵਰਿੰਦਰ ਕੁਮਾਰ ਜੀ।
ਭਾਜੀ, ਕੀ ਮਾਮਲਾ, ਇੱਕ ਬੰਦਾ ਫੜਿਆ?
ਇਹ ਦਰਬਾਰ ਲਸੂੜੀ ਵਾਲੇ ਸਰਕਾਰ ਦਰਬਾਰ ਤੇ ਮੇਲਾ ਪਰਸੋਂ ਦਾ ਜੀ, ਉਹਦੇ ਮੇਲੇ ਕਰਕੇ ਸਮਾਨ ਸਮੂਨ ਅੰਦਰ ਪਿਆ ਸੀ, ਗੱਲਾ ਤੋੜਿਆ, ਗੱਲੇ 'ਚੋਂ ਪੈਸੇ ਕੱਢ ਕੇ ਲੈ ਗਿਆ, ਸਮਾਨ ਚੱਕ ਲਏ। ਦੋ ਜਣੇ ਹੈਗੇ ਸੀ, ਇੱਕ ਜਣਾ ਨੱਠ ਗਿਆ ਇਹਦੇ ਨਾਲ ਦਾ, ਇੱਕ ਜਣਾ ਫੜ ਲਿਆ। ਆਪਣੇ ਮੂੰਹੋਂ ਮੰਨਦਾ ਪਿਆ ਵੀ ਮੈਂ ਚੋਰੀ ਕੀਤੀ ਆ। ਇੱਥੇ ਕਿਸੇ ਦੇ ਘਰ ਵੀ ਚੋਰੀ ਹੁਣ ਕਰਦਾ ਪਿਆ ਸੀ, ਉਹਨਾਂ ਨੇ ਰੰਗੇ ਹੱਥੀਂ ਫੜਿਆ ਉੱਥੋਂ।
ਅੱਛਾ, ਪਤਾ ਲੱਗਾ ਇਹ ਕਿੱਥੇ ਦਾ ਉਦਾਂ?
ਇਹ ਉੱਚੇ ਮਠੱਡਿਆਂ ਦੱਸਦਾ ਜੀ ਆਪਣਾ ਪਿੰਡ, ਕਾਲੂ ਦਾ ਮੁੰਡਾ।
ਤੇ ਜਿਹੜਾ ਤੁਸੀਂ ਦੱਸਦੇ ਆ ਜਗ੍ਹਾ ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਅੰਦਾਜ਼ਾ?
ਹਜ਼ਾਰ ਪੰਦਰਾਂ ਸੌ ਰੁਪਇਆ ਗੱਲੇ 'ਚ ਸੀ ਜੀ, ਬਾਕੀ ਸਪੀਕਰ ਸੀ ਉਹ ਚੱਕ ਕੇ ਲੈ ਗਿਆ ਤੇ ਛੋਟਾ ਮੋਟਾ ਸਮਾਨ ਹੋਰ ਪਿਆ ਸੀ ਜੀ।
ਤੇ ਪੁਲਿਸ ਨੂੰ ਫੋਨ ਕਰਤਾ ਤੁਸੀਂ?
ਨਹੀਂ ਹਰੇ ਕਰਨਾ ਫੋਨ ਜੀ ਪੁਲਿਸ ਨੂੰ।
ਇਸ ਮੌਕੇ ਘਰ ਦੇ ਮਾਲਕ ਰਾਜ ਕੁਮਾਰ ਨੇ ਦੱਸਿਆ ਕਿ ਉਹ ਆਪਣੀ ਦੁਕਾਨ ਤੇ ਬੈਠਾ ਸੀ ਤੇ ਜਦੋਂ ਉਹ ਘਰ ਨੂੰ ਗਿਆ ਤਾਂ ਉਸਨੇ ਦੇਖਿਆ ਕਿ ਇੱਕ ਵਿਅਕਤੀ ਉਸ ਦੇ ਘਰ ਦੀ ਕੰਧ ਟੱਪ ਕੇ ਭੱਜ ਰਿਹਾ ਸੀ, ਜਿਸ ਨੂੰ ਉਸਨੇ ਮੌਕੇ ਤੋਂ ਫੜ ਲਿਆ। ਉਸਨੇ ਦੱਸਿਆ ਕਿ ਕਾਬੂ ਕੀਤੇ ਚੋਰ ਵੱਲੋਂ ਉਸ ਦੇ ਘਰ ਦਾ ਕਾਫੀ ਨੁਕਸਾਨ ਕੀਤਾ ਗਿਆ ਹੈ, ਜਿਸ ਤੋਂ ਬਾਅਦ ਉਸ ਚੋਰ ਨੇ ਵੀ ਆਪਣਾ ਜੁਰਮ ਕਬੂਲਿਆ ਹੈ।
ਉਹ ਵੀਰੇ ਨਾ ਮੈਂ ਕਿਤੇ ਬਾਹਰ ਗਿਆ ਸੀ, ਮੈਂ ਜਦੋਂ ਆਇਆ ਆਣ ਕੇ ਮੇਰਾ ਬੇਟਾ ਜਿਹੜਾ ਉਹ ਦੁਕਾਨ 'ਤੇ ਬੈਠਾ ਸੀ, ਤਾਂ ਮੈਂ ਅੰਦਰ ਆਣ ਕੇ ਜਿੰਦਾ ਜਦੋਂ ਖੋਲ੍ਹ ਕੇ ਅੰਦਰ ਵੜਿਆ, ਅੰਦਰ ਵੜੇ ਕਮਰੇ 'ਚ ਗਿਆ, ਸਮਾਨ ਖਿਲਰਿਆ ਸੀ ਅਲਮਾਰੀ ਦਾ। ਉਹ ਮੈਂ ਮੁੰਡੇ ਨੂੰ ਫੋਨ ਲਾਇਆ ਵੀ ਆਣ ਕੇ ਦੇਖੋ ਦੇਖੋ ਅਲਮਾਰੀ 'ਚ ਤੂੰ। ਉਹਦੇ ਕੋਲੋਂ ਮੈਂ ਡਾਕੂਮੈਂਟ ਕੋਈ ਮੰਗਵਾਇਆ ਸੀ ਵੀਡੀਓ ਕਾਲ ਵੀਡੀਓ ਕਰਕੇ, ਉਹ ਮੈਂ ਸ਼ਾਇਦ ਮੇਰੇ ਮਾਇੰਡ ਵਿੱਚ ਮੁੰਡੇ ਕੋਲੋਂ ਸਮਾਨ ਇੱਦਾਂ ਖਿਲਾਰ ਦਿੱਤਾ ਉਹਨੇ। ਜਦੋਂ ਉਹਨੂੰ ਸੱਦਿਆ ਤਾਂ ਉਹ ਕਹਿੰਦਾ ਨਹੀਂ, ਮੈਂ ਤਾਂ ਡੈਡੀ ਇਕੱਠਾ ਕਰਕੇ ਰੱਖਿਆ, ਮੈਂ ਤਾਂ ਕੁਛ ਕੀਤਾ ਹੀ ਨਹੀਂ ਇਹਨੂੰ। ਫਿਰ ਮੈਂ ਡਾਊਟ ਹੋ ਗਿਆ, ਜਦੋਂ ਦੇਖਿਆ ਤਾਂ ਅਲਮਾਰੀ ਦਾ ਜਿਹੜਾ ਲੋਕਰ ਦਾ ਜਿਹੜਾ ਹੈਂਡਲ ਸੀ ਉਹ ਤੋੜਿਆ ਹੋਇਆ ਸੀ।
ਜਾਣੀ ਕਿ ਤੁਸੀਂ ਮੌਕੇ ਤੋਂ ਫੜ ਲਿਆ?
ਨਹੀਂ, ਮੌਕੇ 'ਤੇ ਨਹੀਂ ਫੜਿਆ, ਅੰਦਰ ਵੜਿਆ ਸੀ, ਉੱਪਰ ਦੀ ਕੰਧ ਟੱਪ ਕੇ ਆਪੇ ਦੱਸਦਾ ਇਹ, ਅਤੇ ਉੱਪਰ ਦੀ ਮੋਂਟੀ ਦੀ ਗੇਟ ਖੋਲ੍ਹ ਕੇ ਕੰਧ ਟੱਪ ਕੇ ਬਾਹਰ ਆ ਆ ਗਿਆ ਦੂਜੇ ਪਾਸੇ ਨੂੰ, ਕਿਰਾਏਦਾਰਾਂ ਦੇ ਪਾਸੇ ਨੂੰ ਛਾਲ ਮਾਰ ਕੇ ਬਾਹਰ ਨਿਕਲਿਆ। ਉੱਧਰੋਂ ਕੁੜੀਆਂ ਨੇ ਦੇਖਿਆ ਇਹਨੂੰ ਬਾਹਰ ਨਿਕਲਦੇ ਨੂੰ, ਚਿੱਟੀ ਟੀ ਸ਼ਰਟ ਵਾਲਾ ਤੁਰਿਆ ਜਾਂਦਾ ਬੰਦਾ। ਫਿਰ ਸਾਨੂੰ ਸ਼ੱਕ ਪੈ ਗਿਆ, ਸ਼ੱਕ ਦੇ ਤੌਰ 'ਤੇ ਇਹਨੂੰ ਜਾ ਕੇ ਫੜ ਲਿਆ ਤਾਂ ਇਹ ਮੰਨ ਗਿਆ ਸਭ ਕੁਛ ਹੁਣ ਜਦੋਂ ਇਹ ਦੋ ਦੋ ਬੱਚਿਆਂ ਨੇ ਬੁਲਾਈਆਂ ਤਾਂ।
ਠੀਕ ਹੈ, ਕੋਈ ਬਰਾਮਦ ਵੀ ਹੋਇਆ ਇਹਦਾ?
ਨਹੀਂ, ਬਰਾਮਦ ਕੋਈ ਨਹੀਂ, ਤਾਂ ਘੜੀ ਇੱਕ ਮੈਨੂੰ ਲੱਗਦਾ ਮਿਸ ਹੋਈ ਆ, ਇਹ ਮੰਨਦਾ ਨਹੀਂ ਹੈ ਤਾਂ ਹੁਣ ਕੀ ਕਰ ਸਕਦੇ ਹਾਂ।
ਉਧਰ ਕਾਬੂ ਕੀਤੇ ਚੋਰ ਦਾ ਕਹਿਣਾ ਸੀ ਕਿ ਉਹ ਨਸ਼ੇ ਦਾ ਆਦੀ ਹੈ ਤੇ ਨਸ਼ੇ ਦੀ ਖਾਤਰ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਹੈ।
ਮੁਹੰਮਦ।
ਕਿਹੜਾ ਪਿੰਡ ਆ?
ਠੱਡਾ।
ਕੀ ਕਰਨ ਆਇਆ ਸੀ?
ਚੋਰੀ ਕਰਨ ਆਇਆ ਸੀ ਇੱਥੇ, ਚੋਰੀ ਕਰਨ ਆਇਆ ਸੀ ਇੱਥੇ।
ਹੈਂ? ਕਿੱਥੇ?
ਨਾਨਕ ਦਾ ਫਿਲੌਰ।
ਚੋਰੀ ਕਰਨ ਆਇਆ ਸੀ?
ਹੈ?
ਹਾਂਜੀ।
ਤੇ ਹੁਣ ਤੈਨੂੰ ਫੜ ਲਿਆ ਮਹੱਲੇ ਵਾਲਿਆਂ ਨੇ?
ਹਾਂਜੀ।
ਨਸ਼ਾ ਕਰਦਾ ਕੋਈ?
ਹਾਂਜੀ ਭਾਈ।
ਕੀ ਕਰਦਾ?
ਸੈਂਟਰ ਦੀ ਗੋਲੀ ਖਾਂਦਾ।
ਕਿੱਥੋਂ ਲੈਂਦਾ ਗੋਲੀ?
ਗੋਲੀ ਉੱਧਰੋਂ ਲੈਂਦਾ ਕਪੂਰਥਲਿਓਂ, ਮੁੱਲ ਲੈਂਦਾ।
ਅੱਛਾ, ਤਾਂ ਹੁਣ ਨਸ਼ਾ ਟੁੱਟਾ ਸੀ?
ਹਾਂਜੀ।
ਇਸ ਦੌਰਾਨ ਥਾਣਾ ਫਿਲੌਰ ਦੇ ਏਐਸਆਈ ਜਸਵੰਤ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਕੀਤਾ ਜੀ। ਇੱਕ ਇਹ ਸੰਦੀਪ ਨਾਮ ਦਾ ਚੋਰ ਆ, ਸੰਦੀਪ ਮੁਹੰਮਦ ਨਾਮ ਦਾ ਚੋਰ ਆ। ਇਹਦੀ ਉਮਰ ਕਰੀਬ ਹੋਣੀ ਆ ਕੋਈ ਬਾਈ ਤੇਈ ਸਾਲ ਦੇ ਲਗਭਗ। ਹਾਂਜੀ, ਤੇ ਇਹਨੂੰ ਲੈ ਚੱਲੇ ਆ ਜੀ ਮੁਹੱਲੇ ਵਾਲਿਆਂ ਦੀ ਮਦਦ ਦੇ ਨਾਲ, ਮੁਹੱਲੇ ਵਾਲਿਆਂ ਨੇ ਫੜਿਆ, ਇਹਨਾਂ ਦੀ ਮਦਦ ਦੇ ਨਾਲ ਅਸੀਂ ਜੋ ਵੀ ਇਹ 'ਤੇ ਕਾਨੂੰਨੀ ਕਾਰਵਾਈ ਬਣਦੀ ਹੈ ਜੀ, ਉਹ ਜ਼ਰੂਰ ਕਰਾਂਗੇ।
ਇੱਕ ਸਰ, ਇਹ ਆਪਣੇ ਮੂੰਹੋਂ ਦੱਸ ਰਿਹਾ ਵੀ ਮੈਂ ਨਸ਼ੇ ਦਾ ਆਦੀ ਆ, ਵੀ ਸਿਵਲ ਹਸਪਤਾਲ ਦੇ ਬਾਹਰ ਮੈਨੂੰ ਨਸ਼ਾ ਵੇਚਣ ਵਾਲੀਆਂ ਗੋਲੀਆਂ ਮਿਲਦੀਆਂ ਤੇ ਇੱਕ ਤਲਵੰਡੀ ਤੋਂ ਨਸ਼ਾ ਲੈ ਕੇ ਆਉਂਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹ ਉਹ ਵੀ ਇਹਦੀ ਤਫਤੀਸ਼ ਅਮਲ ਵਿੱਚ ਲਿਆਵਾਂਗੇ। ਜੋ ਵੀ ਇਹਦੇ ਕੋਲ ਰਿਕਵਰ ਹੋਏਗਾ, ਜੋ ਵੀ ਜੋ ਦੋਸ਼ੀ ਪਾਏ ਗਏ, ਉਹਨਾਂ ਨੂੰ ਜ਼ਰੂਰ ਨਾਮਜ਼ਦ ਕੀਤਾ ਜਾਵੇਗਾ।